ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜੇ ਸੋ ਅੱਜ ਅਸੀਂ ਆਏ ਹਾਂ ਜੀ ਗੁਰੂ ਰਾਮਦਾਸ ਦੇ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਗੁਰੂ ਰਾਮਦਾਸ ਜੀ ਦੇ ਜੋ ਰਸੋਈ ਦੇ ਵਿੱਚ ਜੋ ਲੰਗਰ ਬਣਦਾ ਹੈ, ਜਿੱਥੇ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਜੋ ਸੰਗਤ ਲੰਗਰ ਛਕਦੀ ਹੈ, ਤੇ ਉਹ ਜਿਹੜੇ ਲੰਗਰ ਦੀ ਜੋ ਆਟੇ ਦੀ ਪਸਾਈ ਹੈ, ਉਹ ਸਾਰੀ ਜੋ ਲੰਗਰ ਹਾਲ ਹੈ ਗੁਰੂ ਰਾਮਦਾਸ ਜੀ ਦੇ ਘਰ ਦਾ, ਉਸ ਦੇ ਥੱਲੇ ਬਿਲਕੁਲ ਆ ਤੁਸੀਂ ਜਿਹੜੀ ਦੇਖ ਰਹੇ ਹੋ ਚੱਕੀ ਲੱਗੀ ਹੋਈ ਹੈ, ਜਿਹੜੀ ਕਿ ਇੱਥੇ ਹਰ ਰੋਜ਼ ਚੱਲਦੀ ਹੈ ਲਗਾਤਾਰ। ਸੋ ਇਹ ਸਾਰਾ ਇੱਧਰ ਤੁਸੀਂ ਦੇਖ ਰਹੇ ਹੋ ਜੀ, ਜੋ ਆ ਵੱਡੀਆਂ ਵੱਡੀਆਂ ਬੋਰੀਆਂ ਦੇ ਵਿੱਚ ਸਾਰੀ ਜੋ ਕਣਕ ਪਈ ਬੋਰੀਆਂ ਦੇ ਵਿੱਚ, ਤੇ ਇਸ ਤੋਂ ਜਦੋਂ ਕਣਕ ਆਉਂਦੀ ਹੈ ਤੇ ਸਾਰਿਆਂ ਨੂੰ ਪਹਿਲਾਂ ਇੱਥੇ ਜੋ ਬੋਰੀਆਂ ਤੁਸੀਂ ਦੇਖ ਰਹੇ ਹੋ ਲੱਗੀਆਂ ਨੇ, ਤੇ ਉਸ ਤੋਂ ਬਾਅਦ ਇੱਧਰ ਤੁਸੀਂ ਦੇਖ ਰਹੇ ਹੋ ਸਾਰਾ ਇਹ ਜਿਹੜੀ ਕਣਕ ਜਾ ਰਹੀ ਹੈ, ਤੇ ਇਹ ਟੈਂਕਰਾਂ ਦੇ ਵਿੱਚ ਆ ਜਾਂਦੀ ਹੈ ਕਣਕ, ਜਿੱਥੇ ਕਿ ਸਾਫ਼ ਹੁੰਦੀ ਹੈ। ਉਹ ਪਿੱਛੇ ਵੀ ਟੈਂਕਰ ਤੁਸੀਂ ਦੇਖ ਰਹੇ ਹੋ ਨੀਲੇ ਰੰਗ ਵਾਲਾ, ਤੇ ਉਹ ਸਾਰਾ ਟੈਂਕਰ ਇੱਕ ਵੱਡਾ ਹੈ, ਉਹਦੇ ਵਿੱਚ ਸਾਰੀ ਇਹ ਕਣਕ ਸਟੋਰ ਹੋ ਜਾਂਦੀ ਹੈ, ਤੇ ਉੱਥੇ ਫਿਰ ਮੁੜ ਕੇ ਇੱਧਰ ਨੂੰ ਆਉਂਦੀ ਹੈ, ਇਹਨਾਂ ਦੇ ਵਿੱਚੋਂ ਸਾਫ਼ ਹੁੰਦੀ ਹੈ, ਤੇ ਸਾਫ਼ ਹੋਣ ਤੋਂ ਬਾਅਦ ਇੱਧਰ ਫਿਰ ਆਹ ਮਸ਼ੀਨ ਅੱਗੀ ਆ, ਜਦੋਂ ਉਹ 'ਚ ਪੀਣ ਹੋ ਜਾਂਦਾ ਕਣਕ ਦਾ, ਤੇ ਉਸ ਤੋਂ ਬਾਅਦ ਫਿਰ ਇੱਧਰ ਆ ਜਾਂਦੀ ਹੈ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਇਹ ਲੱਗਾ ਜਿਹੜਾ ਨਿੱਕਾ ਮੋਟਾ ਜੋ ਘੱਟਾ ਜੋ ਇਹਦੇ 'ਚ ਹੋਰ ਚੀਜ਼ਾਂ ਨੇ, ਉਹਨਾਂ ਦੀ ਸਫਾਈ ਹੁੰਦੀ ਹੈ ਇੱਥੇ। ਤੇ ਇਸ ਤੋਂ ਬਾਅਦ ਫਿਰ ਇਹ ਕਣਕ ਜੋ ਸਾਰੀ ਇੱਧਰ ਆ ਜਾਂਦੀ ਹੈ ਚੱਕੀਆਂ ਦੇ ਵਿੱਚ, ਤੇ ਚੱਕੀਆਂ ਪਸਾਈ ਕਰ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਜੋ ਸਾਰਾ ਮਸ਼ੀਨਾਂ ਦੇ ਨਾਲ ਕੰਮ ਹੋ ਰਿਹਾ ਹੈ। ਤੇ ਇੱਧਰ ਸਾਰਾ ਫਿਰ ਆਟਾ ਜਦੋਂ ਪੀਸ ਜਾਂਦਾ ਹੈ ਤੇ ਉਹ ਸਾਰਾ ਇੱਧਰੋਂ ਦੀ ਹੋ ਕੇ ਇੱਧਰ ਅੱਗੇ ਆ ਸਾਰਾ ਜਾ ਰਿਹਾ ਵਾ, ਜਿੱਥੇ ਕਿ ਪੈਕਿੰਗ ਹੁੰਦੀ ਹੈ। ਸੋ ਇੱਧਰ ਜਦੋਂ ਆਟਾ ਪੀਸ ਰਿਹਾ ਤੁਸੀਂ ਦੇਖ ਰਹੇ ਹੋ, ਤੇ ਇੱਧਰ ਆ ਵੀਰ ਜੋ ਸੇਵਾਦਾਰ ਵੱਖ-ਵੱਖ ਪਿੰਡਾਂ ਤੋਂ ਵੀ ਇੱਥੇ ਆਉਂਦੇ ਨੇ, ਹੋਰ ਇੱਥੋਂ ਦੇ ਵੀ ਸੇਵਾਦਾਰ ਜੋ ਪੱਕੇ ਨੇ ਉਹ ਵੀ ਸੇਵਾ ਕਰਦੇ ਨੇ। ਤੇ ਇਹ ਤੁਸੀਂ ਦੇਖ ਰਹੇ ਹੋ ਇੱਧਰ ਪੈਕਿੰਗ ਹੋ ਰਿਹਾ ਆਟਾ। ਤੇ ਇਸ ਤੋਂ ਇਲਾਵਾ ਜਿਹੜਾ ਦੂਜਾ ਆਟਾ ਹੈ ਦੇਗ ਵਾਸਤੇ ਜਿਸ ਤਰ੍ਹਾਂ ਪੀਸਿਆ ਜਾਂਦਾ, ਉਹ ਵੀ ਇੱਥੇ ਉਹ ਥੋੜ੍ਹਾ ਮੋਟਾ ਹੁੰਦਾ ਹੈ, ਉਹ ਵੀ ਇੱਥੇ ਜੋ ਦੇਗ ਬਣਦੀ ਹੈ, ਜੋ ਪ੍ਰਸ਼ਾਦ ਮਿਲਦਾ ਹੈ ਸੰਗਤ ਨੂੰ ਜਿਸ ਤਰ੍ਹਾਂ, ਉਹ ਸਾਰਾ ਇੱਥੇ ਹੀ ਪੀਸਿਆ ਜਾਂਦਾ ਹੈ। ਤੇ ਆਹ ਸਾਰੀਆਂ ਉਹ ਮਸ਼ੀਨਾਂ ਦੇ ਕੰਟਰੋਲ ਨੇ ਇੱਥੋਂ ਬਿਜਲੀ ਬੋਰਡ ਤੁਸੀਂ ਦੇਖ ਰਹੇ ਹੋ ਕਿੰਨੀਆਂ ਬੱਤੀਆਂ ਵੇਖੋ ਜਗ ਰਹੀਆਂ ਨੇ, ਤੇ ਇੰਨੀਆਂ ਹੀ ਇੱਥੇ ਇਹ ਮਸ਼ੀਨਾਂ ਚੱਲ ਰਹੀਆਂ ਨੇ। ਸੋ ਗੁਰੂ ਰਾਮਦਾਸ ਜੀ ਦੇ ਘਰ ਦਾ ਇਹ ਜੋ ਚੱਕੀ ਦਾ ਜਿਹੜਾ ਨਜ਼ਾਰਾ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਰਾਹੀਂ। ਸੋ ਸੰਗਤ ਜੀ, ਜ਼ਰੂਰ ਵੀਡੀਓ ਨੂੰ ਐਸੀਆਂ ਨੂੰ ਸ਼ੇਅਰ ਕਰਿਆ ਕਰੋ। ਵੇਖੋ ਗੁਰੂ ਰਾਮਦਾਸ ਦੇ ਘਰ ਦੀ ਇਹ ਚੱਕੀ, ਜਿੱਥੇ ਸਾਰੀ ਸੰਗਤ ਲੱਖਾਂ ਦੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਸੰਗਤ ਆਉਂਦੀ ਹੈ, ਤੇ ਉਸ ਦੇ ਲਈ ਜੋ ਸਾਰਾ ਲੰਗਰ ਇੱਥੋਂ ਤਿਆਰ ਹੁੰਦਾ ਹੈ। ਇਹ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਵੀ ਚੰਗੀਆਂ ਜੋ ਜਾਣਕਾਰੀਆਂ ਗੁਰਦੁਆਰਾ ਸਾਹਿਬ ਦੀਆਂ ਜਾਂ ਵਿਰਸੇ ਵਿਰਾਸਤ ਨਾਲ ਜੁੜੀਆਂ ਜਾਂ ਹੋਰ ਧਾਰਮਿਕ ਜਾਣਕਾਰੀਆਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਵੀਡੀਓ ਦੇਖੀ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।